ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ, ਕੰਮ ਮਿਲੂਗਾ ਸਾਨੂੰ, ਸਾਡੇ ਧੀਆਂ ਪੁੱਤਾਂ ਨੂੰ। ਔਰ ਨਾਲ ਇਹ ਵੀ ਲਿਖਦੇ ਆ ਕਿ ਸਾਡੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਣਾ, ਜਿਹੜੀ ਵੀ ਉਹਨਾਂ ਦੀ ਡਿਗਰੀ ਉਹਦੇ ਮੁਤਾਬਕ ਕੰਮ ਦੇ ਦਿਓ ਸਾਨੂੰ। ਫੇਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ। ਉਹ ਐ ਨਹੀਂ ਹੈਗਾ ਵੀ ਯਾਰ ਤਿੰਨ ਸਾਲਾਂ ਬਾਅਦ ਕਿਉਂ ਲੱਗੇ ਨੇ, ਕੰਮ ਤਾਂ ਅਸੀਂ ਕਦੋਂ ਦੇ ਕੰਮ ਲੱਗੀ ਜਾਂਦੇ ਹਾਂ। ਉਹਦਾ ਹੋਮਵਰਕ ਤਾਂ ਬਹੁਤ ਦੇਰ ਦਾ ਚੱਲਦਾ ਵੀ ਕਰਾਂਗੇ ਕੀ, ਫਿਰ ਉਹਦਾ ਜੇ ਆਹ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਕੀ ਕਰਾਂਗੇ। ਸਪਲਾਈ ਤਾਂ ਰੋਕ ਦਾਂਗੇ, ਇੱਕਦਮ ਰੋਕ ਦਾਂਗੇ। ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ, ਜਿਹੜੇ ਬੁਰੀ ਸੰਗਤ 'ਚ ਪੈ ਗਏ, ਵਿਦਡਰਾਅਲ ਸਿੰਪਟਮ ਕਹਿੰਦੇ, ਜਦੋਂ ਉਹਨਾਂ ਨੂੰ ਤੜ ਤੜ ਤੜਫਣਗੇ ਉਹ, ਜਦੋਂ ਨਹੀਂ ਨਸ਼ਾ ਮਿਲਿਆ, ਉਹਨੂੰ ਕਿੱਥੇ ਲੈ ਕੇ ਜਾਵਾਂਗੇ? ਫਿਰ ਓਟ ਕਲੀਨਿਕ ਤੇ ਰੀਹੈਬ ਸੈਂਟਰ ਅਪਡੇਟ ਕੀਤੇ ਜੀ, ਉਹ ਤੇ ਟਾਈਮ ਲੱਗਿਆ। ਫਿਰ ਸਾਨੂੰ ਪਤਾ ਲੱਗਿਆ ਵੀ ਪੁਲਿਸ ਜਿਹੜੀ ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣੇ ਵਾਲੇ, ਉਹ ਮਿਲੇ ਹੋਏ ਨੇ ਜੀ। ਉਹ ਛਾਪਾ ਮਾਰਨ ਤੋਂ ਪਹਿਲਾਂ ਹੀ ਦੱਸ ਦਿੰਦੇ ਨੇ ਉਹਨਾਂ ਨੂੰ ਵੀ ਅੱਜ ਥੋੜੇ ਛਾਪਾ ਮਾਰਨ ਆਉਂਦੇ ਆ ਇੱਧਰ। ਉਹ ਭੱਜ ਜਾਂਦੇ ਸੀ ਇੱਧਰ ਉੱਧਰ। ਉਹਨਾਂ ਦੀਆਂ ਬਦਲੀਆਂ ਕੀਤੀਆਂ ਜੀ ਵੱਡੇ ਪੱਧਰ ਤੇ, ਪਠਾਨਕੋਟ ਵਾਲੇ ਨੂੰ ਮੂਨਕ, ਮੂਨਕ ਵਾਲੇ ਨੂੰ ਰਮਦਾਸ, ਏਦਾਂ ਬਦਲੀਆਂ ਕੀਤੀਆਂ। ਫਿਰ ਉਹ ਤੋਂ ਬਾਅਦ ਕਿਹੜੇ ਕਿਹੜੇ ਇਲਾਕੇ ਜਿਹੜੇ ਵਿਕਦੇ ਨੇ, ਜਿੱਥੇ ਜ਼ਿਆਦਾ ਵਿਕਦਾ, ਫਿਰ ਉਹਨਾਂ ਨੇ ਕਿਹੜੀਆਂ ਕਿਹੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ, ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ। ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ। ਜੇ ਕਿਸੇ ਦੇ ਘਰ 'ਚ ਸੱਥਰ ਵਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ, ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅਸੀਂ। ਫਿਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ, ਇਹ ਤਾਂ ਨਹੀਂ ਹੋ ਸਕਦਾ। ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇਖ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, ਪੈਂਤੀ ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ, ਕੋਈ ਪੁੱਛਦਾ ਹੀ ਨਹੀਂ।
ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ ਪੰਜਾਬ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ, ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਅਸੀਂ ਤਾਂ ਮੈਂ ਤਾਂ ਦੋ ਹਜ਼ਾਰ ਚੌਦਾਂ ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ। ਫਿਰ ਪਾਣੀ ਦਾ ਮਸਲਾ ਉੱਠ ਖੜਿਆ ਜੀ। ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ। ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ। ਕਹਿੰਦੇ ਨਾ। ਅਸੀਂ ਕਹੇ ਤੁਹਾਨੂੰ ਛੇ ਮਹੀਨੇ ਪਹਿਲਾਂ ਦੇ ਚਿੱਠੀਆਂ ਲਿਖੀ ਜਾਂਦੇ ਆ ਵੀ ਤੁਹਾਡਾ ਪਾਣੀ ਖਤਮ ਹੋਊਗਾ, ਤੁਹਾਡੇ ਕੋਟੇ ਦਾ ਇੱਕੀ ਮਈ ਤੋਂ ਇੱਕੀ ਮਈ ਤੱਕ ਪਾਣੀ ਮਿਲਦਾ ਵੀ ਤੁਸੀਂ ਮਈ ਤੋਂ ਪਹਿਲਾਂ ਨਿਬੇੜੋਗੇ ਕੰਮ। ਤੁਹਾਨੂੰ ਇੱਕ ਗਲਾਸ ਮਿਲਦਾ ਜੀ ਇੱਕ ਦਿਨ ਵਾਸਤੇ ਪਾਣੀ ਪੀਣ ਨੂੰ, ਭਾਵੇਂ ਨੌ ਨੌ।